ਠੰਡ ਇਸ ਕਦਰ ਵੱਧ ਗਈ ਹੈ ਕਿ ਪਹਾੜਾਂ ਤੋਂ ਲੈ ਕੇ ਪੰਜਾਬ, ਦਿੱਲੀ, ਚੰਡੀਗੜ੍ਹ ਹਰ ਥਾਂ ਦੇ ਉੱਤੇ ਇੱਕ ਤਰੀਕੇ ਦੇ ਨਾਲ ਜ਼ਿੰਦਗੀ ਦੇ ਉੱਤੇ ਰੋਕ ਜਿਹੀ ਲੱਗ ਗਈ ਹੈ, ਰਫ਼ਤਾਰ ਜਿਹੜੀ ਹੈ ਉਹ ਧੀਮੀ ਹੋ ਗਈ ਹੈ। ਤਾਂ ਇਸੀ ਵਿਚਾਲੇ ਠੰਡ ਦੇ ਕਰਕੇ ਹੱਡੀਆਂ ਜਿਹੜੀਆਂ ਨੇ ਉਹ ਪਿਘਲ ਰਹੀਆਂ ਨੇ। ਇਸੇ ਵਿਚਾਲੇ ਕਿਹਾ ਜਾ ਰਿਹਾ ਹੈ ਕਿ ਇਸ ਕਾਰਨ ਮੋਢੇ, ਗਰਦਨ, ਰੀੜ੍ਹ ਦੀ ਹੱਡੀ ਅਤੇ ਗੁੱਟ ਵੀ ਜਾਮ ਹੋ ਰਹੇ ਨੇ। ਜੋੜਾਂ ਨੂੰ ਅਕੜਾਅ ਹੋਣ ਤੋਂ ਬਚਾਉਣ ਦੇ ਲਈ ਤੁਹਾਨੂੰ ਰੋਜ਼ ਕਸਰਤ ਕਰਨੀ ਚਾਹੀਦੀ ਹੈ। ਸਰਦੀਆਂ ਦੇ ਵਿੱਚ ਜੋੜ ਕਿਉਂ ਅਕੜ ਜਾਂਦੇ ਹਨ? ਦਰਅਸਲ ਡਿੱਗਦੇ ਤਾਪਮਾਨ ਦੇ ਵਿੱਚ ਨਾੜੀਆਂ ਸੁੰਗੜਨ ਲੱਗਦੀਆਂ ਨੇ, ਜਿਸ ਕਾਰਨ ਜੋੜਾਂ ਨੂੰ ਖੂਨ ਦੀ ਸਪਲਾਈ ਘਟ ਜਾਂਦੀ ਹੈ। ਤਾਂ ਹੁਣ ਨਤੀਜੇ ਵਜੋਂ ਦਰਦ ਅਤੇ ਕਠੋਰਤਾ ਦੇ ਨਾਲ ਗੋਡੇ ਵੀ ਜਾਮ ਹੋਣ ਲੱਗ ਜਾਂਦੇ ਹਨ। ਇਸ ਦੇ ਨਾਲ ਹੀ ਗਠੀਏ ਤੋਂ ਪੀੜਤ ਲੋਕਾਂ ਦੇ ਲਈ ਉੱਠਣਾ, ਬੈਠਣਾ, ਤੁਰਨਾ ਕਿਸੇ ਸਜ਼ਾ ਤੋਂ ਘੱਟ ਨਹੀਂ ਹੈ ਅਤੇ ਦੇਸ਼ ਦੇ ਵਿੱਚ ਅਜਿਹੇ 22 ਕਰੋੜ ਤੋਂ ਵੱਧ ਮਰੀਜ਼ ਹਨ। ਇਹਨਾਂ ਦੇ ਵਿੱਚੋਂ 15 ਕਰੋੜ ਤੋਂ ਵੱਧ ਲੋਕ ਗੋਡਿਆਂ ਦੀ ਸਮੱਸਿਆ ਤੋਂ ਪੀੜਤ ਹਨ। ਇਹਨਾਂ ਦੇ ਵਿੱਚ ਬਜ਼ੁਰਗਾਂ ਦੀ ਗਿਣਤੀ ਬਿਨਾਂ ਸ਼ੱਕ ਤੋਂ ਜ਼ਿਆਦਾ ਹੈ, ਪਰ 20 ਤੋਂ 22 ਸਾਲ ਦੇ ਨੌਜਵਾਨਾਂ ਦੀ ਗਿਣਤੀ ਵੀ ਤੇਜ਼ੀ ਦੇ ਨਾਲ ਵੱਧ ਰਹੀ ਹੈ। ਇਸ ਠੰਡ ਦੇ ਵਿੱਚ ਬਜ਼ੁਰਗਾਂ ਦਾ ਖਾਸ ਖਿਆਲ ਰੱਖਣ ਦੀ ਲੋੜ ਹੈ ਅਤੇ ਅਧਖੜ ਉਮਰ ਦੇ ਲੋਕਾਂ ਨੂੰ ਵੀ ਆਪਣੇ ਜੋੜਾਂ ਅਤੇ ਹੱਡੀਆਂ ਦੀ ਮਜ਼ਬੂਤੀ ਦੇ ਲਈ ਹਰ ਸੰਭਵ ਕੋਸ਼ਿਸ਼ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਨਹੀਂ ਤਾਂ ਭਵਿੱਖ ਦੇ ਵਿੱਚ ਉਹਨਾਂ ਦੇ ਗੋਡਿਆਂ ਨੂੰ ਖਤਰਾ ਵੀ ਵੱਧ ਜਾਏਗਾ। ਰਿਸਰਚ ਦੱਸ ਰਹੀ ਹੈ ਕਿ ਅਗਲੇ 25 ਸਾਲਾਂ ਦੇ ਵਿੱਚ 60 ਸਾਲ ਤੋਂ ਵੱਧ ਉਮਰ ਦੇ ਲੋਕਾਂ ਦੀ ਆਬਾਦੀ 15 ਕਰੋੜ ਤੋਂ ਵੱਧ ਕੇ 25 ਕਰੋੜ ਹੋ ਜਾਏਗੀ। ਚਾਹੇ ਬੁੱਢੇ ਹੋਣ ਜਾਂ ਜਵਾਨ, ਯੋਗਾ ਹਰ ਕਿਸੇ ਦੀਆਂ ਹੱਡੀਆਂ ਦੇ ਲਈ ਵਰਦਾਨ ਹੈ। ਤਾਂ ਆਓ ਅਸੀਂ ਵਿਸ਼ਵ ਪ੍ਰਸਿੱਧ ਯੋਗ ਤੋਂ ਜਿਹੜਾ ਹੈ ਬੱਚਿਆਂ ਅਤੇ ਵੱਡਿਆਂ ਦੇ ਜੋੜਾਂ ਨੂੰ ਠੰਡ ਦੇ ਕਹਿਰ ਤੋਂ ਬਚਾਉਣ ਦੇ ਤਰੀਕੇ ਸਿੱਖਦੇ ਹਾਂ। ਗਠੀਆ ਦਾ ਦਰਦ ਭਾਰਤ ਦੇ ਵਿੱਚ 5 ਤੋਂ 1 ਨੂੰ ਹੱਡੀਆਂ ਦੀ ਬਿਮਾਰੀ ਹੈ। ਬਜ਼ੁਰਗਾਂ ਦੇ ਨਾਲ ਨਾਲ ਨੌਜਵਾਨ ਵੀ ਗਠੀਏ ਤੋਂ ਪੀੜਤ ਹਨ। ਜੇਕਰ ਤੁਸੀਂ ਇਸ ਦਰਦ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਅਜਵਾਇਨ, ਲਸਣ, ਮੇਥੀ, ਸੁੱਕਾ ਅਦਰਕ, ਹਲਦੀ, ਨਿਰਗੁੰਡੀ ਅਤੇ ਪਾਰੀਜਾਤ ਨੂੰ ਚੰਗੀ ਤਰ੍ਹਾਂ ਪੀਸ ਕੇ ਰਸ ਕੱਢ ਲਓ। ਇਸ ਰਸ ਨੂੰ ਸਰ੍ਹੋਂ ਜਾਂ ਫਿਰ ਤਿਲ ਦੇ ਤੇਲ ਦੇ ਵਿੱਚ ਉਬਾਲੋ। ਇਸ ਘਰੇਲੂ ਤੇਲ ਦੇ ਨਾਲ ਸਰੀਰ ਦੇ ਦਰਦਨਾਕ ਹਿੱਸਿਆਂ ਦੀ ਮਾਲਿਸ਼ ਵੀ ਕਰ ਸਕਦੇ ਹਾਂ। ਤਾਂ ਹੁਣ ਸਰਦੀਆਂ ਦੇ ਵਿੱਚ ਜੋੜਾਂ ਦੇ ਦਰਦ ਤੋਂ ਪਰੇਸ਼ਾਨ ਜਿਹੜੇ ਲੋਕ ਰਹਿੰਦੇ ਨੇ, ਆਹ ਤਰੀਕਿਆਂ ਦੇ ਨਾਲ ਉਹਨਾਂ ਨੂੰ ਆਰਾਮ ਮਿਲੇਗਾ। ਜ਼ਰੂਰ ਅਜਿਹੇ ਲੋਕਾਂ ਦੇ ਨਾਲ ਇਹ ਰਿਪੋਰਟ ਸਾਂਝੀ ਕਰਨਾ।